ਜਿਹੜੀ ਚੀਜ਼ ਤੁਹਾਡੇ ਧਿਆਨ ਚ ਅਸੀਂ ਰੱਖ ਦਈਏ ਜੋ ਸੰਗਤ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ ਹੈ ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ ਸਾਰਾ ਸ਼ਹਿਰ ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਿਆਦਾ ਵੀ ਤੁਸੀਂ ਢਾਬਾ ਖੋਲ੍ਹਿਆ ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟਖਸੁੱਟ ਵੀ ਕਰ ਰਹੇ ਹਾਂ ਠੱਗੀ ਵੀ ਮਾਰ ਰਹੇ ਹਾਂ ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ ਉਹ ਤੁਸੀਂ ਕਰ ਰਹੇ ਹੋ ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਹੈ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ ਕੋਈ ਸ਼ਰਤ ਮੰਨਣੀ ਹੈ ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ ਜੇ ਤੁਸੀਂ ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਝੂੜੀ ਚ ਕੀਤੀ ਹੈ ਉਸ ਤੋਂ ਮੁੱਕਰਦੇ ਹੋ ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ ਹੋ ਸ਼ਹਿਰ ਦੀ ਲੋਕਲ ਸੰਗਤ ਦੇ ਵੀ ਅਕਾਲ ਪੁਰਖ ਦੇ ਵੀ ਜਿੱਥੋਂ ਹਰ ਕੋਈ ਬੰਦਾ ਆਪਣੀ ਖੇਮਾ ਮੰਗਦਾ ਭੁੱਲ ਚੁੱਕ ਦੀ ਸਮੱਤ ਦੀ ਕਰਦਾ ਸਾਡਾ ਮਕਸਦ ਤੁਹਾਨੂੰ ਕੋਈ ਪਬਲੀਕਲੀ ਜਲੀਲ ਕਰਨਾ ਨਹੀਂ ਹੈ ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ ਚ ਆ ਗਿਆ ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ ਹਜ਼ਾਰਾਂ ਕੇਸ ਨੇ ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ ਉਹਦੇ ਚ ਪੰਜ ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ ਟੇਬਲ ਤੋਂ ਲੈ ਕੇ ਟਾਬੇ ਦੇ ਹਰ ਖੁੰਜੇ ਤੇ ਬੇਟਾ ਆ ਰਿਹਾ ਹੈ ਨਾ ਤੁਹਾਡਾ ਉਹਨੂੰ ਵੀ ਬੁਲਾ ਲਓ ਕੋਈ ਗੇੜੇ ਨਾ ਉਸ ਮੁੱਖੇ ਸਾਰੇ ਸ਼ਾਮਿਲ ਸੀਗੇ ਸਾਰੇ ਸੱਦ ਲੋ ਜਿਹੜੇ ਹਾਂ ਸੱਦ ਲੋ ਸੁਣ ਲਓ ਪਹਿਲਾਂ ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਣਾ ਤੇ ਉਹ ਨਾ ਆਵੇ ਤੁਸੀਂ ਵੀ ਜਾ ਸਕਦੇ ਹੋ ਕੋਈ ਤੁਹਾਡੇ ਨਾਲ ਤੱਕਾ ਨਹੀਂ ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਕਤੀ ਰੂਪ ਦੇ ਵਿੱਚ ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ ਉਸ ਫਿਕਸ ਰੇਟ ਤੋਂ 1 ਰੁਪਇਆ ਵੀ ਵੱਧ ਜੇ ਤੁਸੀਂ ਵਸੂਲ ਮੇਰੀ ਪੂਰੀ ਸੁਣ ਲਿਓ ਫਿਰ ਤੁਸੀਂ ਜੋ ਕਹਿਣਾ ਕਹਿ ਲਿਓ 1 ਰੁਪਇਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ ਸ਼ਹਿਰ ਦੇ ਵਾਸੀਆਂ ਦੇ ਗੁਰੂ ਸਾਹਿਬ ਦੇ ਦੇਣਦਾਰ ਹੋਵੋਗੇ ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ ਬਿਨਾ ਮੰਗਿਆ ਕੋਈ ਚੀਜ਼ ਠੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ ਤੇ ਜੋ ਕੇਸਨ ਸੋਣ ਆਇਆ ਵੀ ਠੱਕੇ ਨਾਲ ਖੀਰ ਰੱਖ ਕੇ ਸਲਾਦ ਰੱਖ ਕੇ ਬਾਅਦ 'ਚ 100 ਦਾ 700 ਹੋ ਜਾਂਦਾ ਤੀਸਰੀ ਚੀਜ਼ ਤੁਹਾਡੇ ਹਰ ਖੁੰਝੇ ਦੇ ਵਿੱਚ ਉਗੀ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨਾ ਆਉਂਦੇ 211 100 ਲੈਣ ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਕਿ ਕੋਈ ਚੀਜ਼ ਫੜੀਗੇ ਤੁਹਾਡੇ ਹਰ ਹੋਟਲ ਦੇ ਖੂਂਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕਲੇ ਕੈਮਰੇ ਲੱਗਣਗੇ ਕੱਲ ਨੂੰ ਕੋਈ ਗਾਹਕ ਆ ਕੇ ਨਾ ਕਵੇ ਮੇਰੇ ਨਾਲ ਠੱਗੀ ਵਜੀ ਮੈਨੂੰ ਇੰਨਾ ਕਿਹਾ ਸੀ ਇੰਨਾ ਲੈ ਲਿਆ ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ ਬਲੈਕਮੇਲ ਕਰ ਗਿਆ ਆਪਾਂ ਉਹ ਜੱਭੀ ਖਤਮ ਕਰ ਦੇਣਾ ਮਾਈਕ ਵਾਲੇ ਕੈਮਰੇ ਘੱਟੋ ਘੱਟ 60 ਦਿਨ ਦਾ ਬੈਕਅਪ ਤੇ 80 ਘੰਟਿਆਂ ਚ ਲੱਗਣੇ ਚਾਹੀਦੇ ਇਹ ਸਾਰੇ ਸ਼ਹਿਰ ਦੇ ਸੰਗਤ ਦਾ ਫੈਸਲਾ ਪੰਜਵੀਂ ਚੀਜ਼ ਜਿਹੜੀ ਜਗ੍ਹਾ ਤੁਸੀਂ ਫालतੂ ਘੇਰੀ ਹੋਈ ਆ ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ ਉਹ ਕਬਜ਼ਾ ਤੁਸੀਂ ਖਾਲੀ ਕਰੋ ਨਾ ਟ੍ਰੈਫਿਕ ਡਿਸਟਰਬ ਕਰਨਾ ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਧਾਰਤੇ ਹੁੰਦੀ ਆ ਗੱਲ ਸਾਰੀ ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਧਾਰਤੇ ਹੀ ਨਹੀਂ ਮੰਨੇ ਤੇ ਡੁੱਬ ਗਏ ਸੰਗਤੀ ਰੂਪ ਚ ਜਿਹੜੀ ਗੱਲ ਤੁਸੀਂ ਮੰਨ ਜੂਗੇ ਉਹਨਾਂ ਚੋਂ ਕੋਈ ਵੀ ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦਵੇ ਜੀ ਮੇਰੇ ਨਾਲ ਠੱਗੀ ਬੱਜੀ ਆ ਜੇ ਇਹਨਾਂ ਨੇ ਕਾਊਂਟਰ ਤੇ ਖੜਨਾ ਉਹ ਸਾਰੇ ਬੁਲਾ ਲਓ ਜੀ ਨਾ ਆਓ ਇਹ ਵੀ ਇਹ ਬੁਲਾ ਲਓ ਕਾਊਂਟਰ ਤੋਂ ਲੈ ਕੇ ਅਖੀਰ ਤੱਕ ਕਿਉਂਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ ਮਾਲਕ ਇਹ ਨੇ ਬਾਕੀ ਤਾਂ ਸਟਾਫ ਹੈ ਜਿਹੜਾ ਅਸੀਂ ਫੈਸਲਾ ਕਰਦਾ ਲਾਗੂ ਇਹਨਾਂ ਨੇ ਕਰਨਾ ਬਾਕੀ ਤਾਂ ਮਾਫੀ ਮੰਗਣਗੇ ਆ ਕੇ ਬਸ ਹੈਨਾ ਸੋ ਉਹਦੇ ਵਿੱਚ ਤੁਹਾਡੇ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ ਜਿੱਥੇ ਜਾ ਕੇ ਲੋਕਾਂ ਨੇ ਕਿਹਾ ਵੀ ਸਾਡੇ ਨਾਲ ਹਥੋਪਾਈ ਕੀਤੀ ਗਈ ਸਾਨੂੰ ਜਲੀਲ ਕੀਤਾ ਗਿਆ ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ 'ਚ ਹੋਣਾ ਚਾਹੀਦਾ ਨਾਲ ਆਡੀਓ ਮਾਈਕ ਲੱਗਾ ਹੋਣਾ ਚਾਹੀਦਾ ਤੁਸੀਂ ਵੀ ਬਚੋਗੇ ਗਾਂ ਵੀ ਬਚੋਗੇ ਮੈਂ ਤੁਹਾਡੀ ਬੇਨਤੀ ਸੁਣ ਲਈ ਸਾਰੀ ਹਾਂਜੀ ਤੁਸੀਂ ਮੇਰੀ ਸੁਣੋਗੇ ਥੋੜੀ ਪਹਿਲਾਂ ਇਹ ਦੱਸੋਗੇ ਤੁਸੀਂ ਇਹ ਸ਼ਰਤਾਂ ਮੰਨਦੇ ਹੋ ਮੈਂ ਸਭ ਕੁਝ ਮੰਨੂਗਾ ਤੁਸੀਂ ਮੇਰੀ ਬੇਨਤੀ ਸੁਣੋਗੇ ਛੋਟੀ ਪਹਿਲਾਂ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ ਬਾਕੀਆਂ ਨੂੰ ਸਾਧ ਲਓ ਫਿਰ ਸੰਗਤ ਨੂੰ ਕਹਿ ਲਓ ਤੁਸੀਂ ਕਹਿ ਲਓ ਜੇ ਕੋਈ ਕਹਿਣ ਦਾ ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ ਫਿਰ ਤਾਂ ਸੰਗਤ ਮਾਫ ਕਰੂਗੀ ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ ਫਿਰ ਰਸਤਾ ਦੂਜਾ ਹੋਊਗਾ ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਆ ਵਾਹਿਗ ਦੇਖੋ ਇਹ ਇਥੇ ਆਏ ਨੇ ਫੈਸਲਾ ਸਾਡਾ ਸੰਗਤ ਦਾ ਆ ਨਾ ਕਿ ਇਹ ਇਹਨਾਂ ਕੋ ਸੁਣਨਾ ਹੈ ਦੋਸ਼ੀ ਨੇ ਇਹਨਾਂ ਕੋ ਨਹੀਂ ਇਹ ਦਲੀਲਾਂ ਸੁਣਨੀਆਂ ਇਹਨਾਂ ਨੂੰ ਸੰਗਤ ਨੇ ਦੱਸਣਾ ਹੁਕਮ ਕਰਨਾ ਵੀ ਆ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ ਬਿਲਕੁਲ ਇਹ ਤਾਂ ਦਲੀਲਾਂ ਚ ਆਪਣੀ ਸਫਾਈ ਦੇਣਗੇ ਦੇਣਗੇ ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ ਜਿਹੜਾ ਇਹ ਦੋਸ਼ੀ ਨੇ ਇਹ ਗੁਰੂ ਘਰ ਤੇ ਇਥੇ ਹਾਜ਼ਰ ਹੋਏ ਨੇ ਦੋਸ਼ੀ ਹੈ ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ ਇਹ ਦੋਸ਼ੀ ਨੇ ਇਹਨਾਂ ਕੋਲ ਦੀ ਸਵਾਇਆਂ ਦਲੀਲਾਂ ਥੋੜਾ ਲੈਣੀਆਂ ਇਹਦੇ ਸੰਗਤ ਨੇ ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਜਿਹੜੇ ਉਹ ਦਿਨ ਹਾਜ਼ਰ ਸਨ ਉਸ ਮੌਕੇ ਤੇ ਸ਼ਾਮਲ ਸਨ ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ ਦੇ ਇੱਥੇ ਗੁਰੂ ਦੀ ਹਜ਼ੂਰੀ ਚ ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾ ਸਿੰਘਾ ਵੱਲੋਂ ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨਹੀਂ ਤੇ ਸਵਾਇ ਆਪਣੀ ਦੇਣੀ ਹੈ ਪਿਆ ਕਰ ਲਾਂਗੇ ਅਸੀਂ ਹੋ ਗਿਆ ਜੀ ਆ ਹੋ ਗਿਆ ਜੀ ਹੋ ਗਿਆ ਅਸੀਂ ਹੋ ਗਏ ਸਾਰੇ ਬਸ ਮਹੀ ਤੇ ਜੇ ਛਰਤਾ ਮਨਜ਼ੂਰ ਆ ਕਿ ਨਹੀਂ ਇਹ ਦੱਸੋ ਵੀ ਦਿੱਕਤੀ ਰੋਪਚਨਾ ਕੋ ਆਪਣਾ ਕਮਿਟਮੈਂਟ ਲੈਣੀ ਆ ਕੋਈ ਗੱਲਾਂ ਬਸ ਅੱਛਾ ਤੋਂ ਅਗਲੀ ਗੱਲ ਇੱਕ ਮੈਂ ਕਰ ਦਵਾ ਇਹ ਗੱਲਾਂ ਜੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ ਕੱਲ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੁੰਦੀਆਂ ਕਿ ਉਹ ਬਾਹਰੋਂ ਨਹੀਂ ਕੋਈ ਆਏਗਾ ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ ਸਾਡੇ ਚਾਹੇ ਸਾਡੇ ਦੇ ਪਰਚੇ ਹੋਣ ਪਰਚੇ ਹੁੰਦੇ ਪਾ ਲੈਂਦੇ ਚਾਹੇ ਚਾਹੇ ਸਾਨੂੰ ਜੇਲ੍ਹ ਜਾਣਾ ਪਵੇ ਅਸੀਂ ਆ ਆ ਕੇ ਟਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ ਜੇ ਕੱਲ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਕੋਈ ਈਦਾਂ ਨਹੀਂ ਸ਼ਿਕਾਇਤਾਂ ਆ ਗਈਆਂ ਸਾਡੀ ਬੇਨਤੀ ਸੁਣੋ ਜੀ ਸੁਣੋ ਤੁਸੀਂ ਪਹਿਲਾਂ ਹਾਂ ਨਾ ਤੇ ਜਵਾਬ ਤੁਸੀਂ ਇਹ ਜਵਾਬ ਦਿਓ ਤੁਸੀਂ ਤੁਸੀਂ ਇਹ ਸਾਰੇ ਦੋਸ਼ ਕੀਤੇ ਆ ਤੁਸੀਂ ਇਹ ਜਵਾਬ ਦਿਓ ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਦਾ ਆ ਭਾਈ ਸਾਹਿਬ ਕਿੱਥੇ ਆ ਇੱਕ ਮਿੰਟ ਭਾਈ ਇੱਕ ਜਨ ਜਗਦੀਪ ਸਿੰਘ ਜੀ ਕਿੱਥੇ ਆ ਭਾਈ ਸਾਹਿਬ ਅੱਗੇ ਆ ਜਾਓ ਮਹਾਰਾਜਾ ਨੂੰ ਪਿੱਠ ਨਾ ਹੋਵੇ ਕੋਈ ਧਿਆਨ ਰੱਖਿਓ ਬਈ ਬੇਟਾ ਤਾਂ ਬਿਲਾਓ ਇਹਨਾਂ ਦਾ ਬੇਟਾ ਉਹ ਵੀ ਆਂਦੇ ਆ ਇੱਧਰ ਭਾਈ ਸਾਹਿਬ ਉੱਧਰ ਮੁੱਕ ਕਰੋ ਇਹਨਾਂ ਦਾ ਬਾਦਰ ਸਲੂਕੀ ਹੋਈ ਆ ਸਿਰ ਨੀਵਾ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ ਅਜੇ ਤੱਕ ਇੱਥੇ ਕੋਈ ਵੀ ਆਪਾਂ ਖੰਗੜ ਨਹੀਂ ਦਿੱਤਾ ਇਦਾਂ ਸਿਰ ਨੀਵਾ ਸਾਡਾ ਹੋਇਆ ਸਾਰੇ ਆਲ ਵਰਡ ਦੇ ਵਿੱਚ ਇਹਨਾਂ ਨੇ ਤੁਸੀਂ ਬਾਦ ਸਲੋਕੀਆਂ ਗੀਤੀਆਂ ਜਾਇਤੀਆਂ ਕੀਤੀਆਂ ਇਹ ਤਾਂ ਤੁਸੀਂ ਇਹ ਹਾਂ ਜਾਂ ਨਾ ਚ ਇੱਥੇ ਦੱਸੋ ਵੀ ਅਦਾ ਕੀਤਾ ਗਾਂ ਜੋ ਸੰਗਤ ਫੈਸਲਾ ਕਰੇਗੀ ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ ਹੈ ਤੁਹਾਡੀਆਂ ਦਲੀਲਾਂ ਨਹੀਂ ਇੱਥੇ ਸੁਣਨੀਆਂ ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਆਪਾਂ ਨੂੰ ਮਨਜ਼ੂਰ ਆ ਹਾਂ ਕਿ ਨਹੀਂ ਸਰ ਮੇਰੀ ਬੇਨਤੀ ਸੁਣ ਲੋ ਛੋਟਾ ਹਾਂ ਜਾਂ ਨਾ ਬੀਤੋ ਉਸ ਤੋਂ ਬਾਹਰ ਰੱਖੋ ਸਾਰੀਆਂ ਤੁਹਾਡੀਆਂ ਸ਼ਰਤਾਂ ਮੰਨ ਲਵਾਂ ਛੋਟੀ ਮੇਰੀ ਬੇਨਤੀ ਸੁਣੋਗੇ ਸੁਣਾਓ ਦੱਸੋ ਮਾਈਕ ਦੱਸੋ ਦੱਸੋ ਕੀ ਕਹਿਣਾ ਜੀ ਮੈਂ ਸਰ ਇੱਕ ਬੇਨਤੀ ਇਹ ਕੰਨਾ ਚਾਹੁੰਦਾ ਮੈਂ ਇਹ ਭਾਈ ਸਾਹਿਬ ਆਪਣੇ ਨਾਲ 4 ਬੰਦੇ ਲੈ ਕੇ ਆਏ ਇਹਨਾਂ ਨੇ 2 ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ ਸੀਗਾ 50 ਰੁਪਏ ਦਾ ਇਹ ਲਈ ਵੀਡੀਓ ਮੇਰੇ ਕੋ ਬਣੀ ਹੋਈ ਹੈ ਇਹਨਾਂ ਦੇ ਬੰਦੇ ਦੀ ਪੁੱਛੋ ਹੈਗੀ ਕਿ ਨਹੀਂ ਹੈਗੀ ਮਿਲਦਾ ਚਲੋ ਅੱਗੇ ਆਓ ਇੱਕ ਮਿੰਟ ਜੀ ਗੱਲ ਤੇ ਆਓ ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ ਗੁਟੂ ਅਈ 60 ਰੁਪਏ ਬਟੂਰੇ ਲੈ ਆ ਦੂਜੇ ਬੰਦੇ ਕੋਲੋਂ ਐਸਐਚਓ ਦੇ ਸਾਹਮਣੇ ਗੱਲ ਹੋਈ ਆ ਇਹਨਾਂ ਦੇ ਬੰਦੇ ਦੇ ਸਾਹਮਣੇ ਇਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ ਇਹ ਸੱਤ ਬੰਦੇ ਨਾਲ ਲੈ ਕੇ ਆਇਆ ਜਦੋਂ ਪ੍ਰੈਸ ਕੋਲੋਂ ਔਰ ਸਟੋਰੀ ਕਰਨ ਆਏ ਸੀ ਹਾਂ ਸਟੋਰੀ ਕਰਨ ਆਏ ਇਸ ਤੋਂ ਪਹਿਲੇ ਸਾਡੇ ਨਾਲ ਵਾਕ ਇੱਕ ਸ਼ੈਅ ਦਾ ਹੋ ਚੁੱਕਾ ਸੀ ਜਲੰਧਰ ਦਾ ਪੱਤਰਕਾਰ ਸੀਗਾ ਸਮਝ ਮੇਰੀ ਤੁਹਾਨੂੰ ਗੱਲ ਦੱਸੀ ਗਈ ਹੋਣੀ ਬੇਟੇ ਨੇ ਏਦਾਂ ਸਾਡੇ ਨਾਲ ਜਿੱਗੀ ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜਰੂਰ ਆਉਂਗਾ ਦੁਬਾਰਾ ਤੁਹਾਨੂੰ ਮੈਂ ਦੱਸਣਾ ਜਰੂਰ ਹੈ ਸਾਡੇ ਦਿਮਾਗ ਜਾਈ ਸੀ ਵੇ ਭਾਈ ਸਾਹਿਬ ਉਹਨਾਂ ਨੇ ਭੇਜਿਆ ਗਲਤ ਗੱਲ ਹੋਈ ਹੈ ਜਿਹੜੀ ਗੱਲ ਹੋਈ ਹੈ ਮੈਂ ਚੁੱਪੀ ਬੋਲਣਾ ਇੱਕ ਮਿੰਟ ਠਹਿਰੋ ਤੁਸੀਂ ਤੁਸੀਂ ਉਸ ਦਿਨ ਦੀ ਘਟਨਾ ਦਾ ਜਿਹੜਾ ਇੱਕ ਮਿੰਟ ਠਹਿਰੋ ਜੇ ਇੱਕ ਮਿੰਟ ਠਹਿਰੋ ਉਸ ਦਿਨ ਦੀ ਗੱਲ ਨੂੰ ਛੱਡ ਦਿਓ ਜੋ ਜੋ ਇਲਜ਼ਾਮ ਘੱਟੋ ਇੱਕ ਮਿੰਟ ਠਹਿਰੋ ਜਿਹੜਾ 250 ਬੰਦੇ ਨੇ ਆਪਣਾ ਰਿਕਾਰਡ ਕਰਾਇਆ ਉਹ ਸਾਰੇ ਝੂਠੇ ਨੇ ਆਪਾਂ ਕੋਈ ਕੋਈ ਕਿਸੇ ਨੂੰ ਹੋਈ ਨਹੀਂ ਦੱਸੋ ਸਾਰੇ ਸਹੀ ਆ ਸਹੀ ਹੈ ਨਾ ਬਸ ਗੱਲ ਖਤਮ ਹੈ ਅਗਰ ਅਸੀਂ ਕੋ ਗੱਲ ਖਤਮ ਹੋ ਗਈ ਜੀ ਛੱਡੋ ਗੱਲ ਖਤਮ ਹੋ ਗਈ ਉਹ ਛੱਡੋ ਮੰਨ ਗਏ ਜੀ ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਵੀ ਜਿਹੜਾ 250 ਬੰਦੇ ਨੇ ਬਸ ਬਸ ਠੀਕ ਹੈ ਇੱਕ ਮਿੰਟ ਤੁਸੀਂ ਪਹਿਲਾਂ ਮਾਫੀ ਮੰਗ ਲਓ ਸਰ ਕੋਲ ਸੰਗਤ ਕੀਤੀ ਹੈ ਅਸੀਂ ਮਾਫੀ ਮੰਗ ਲੈਂਦੇ ਇਹ ਨਹੀਂ ਇਹ ਨਹੀਂ ਜਿਹੜੀ ਕੀਤੀ ਉਹਦੀ ਮਨਸਾਬ ਚਲੋ ਅਸੀਂ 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 ਪਰਮਾਤਮਾ ਦੇ ਮੋਹਰੇ ਖੰਦੇ ਆ ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ ਇੱਕ ਮਿੰਟ ਇੱਕ ਮਿੰਟ ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ ਤੁਸੀਂ ਜ਼ਿੰਮੇਵਾਰ ਹੋਵੋਗੇ ਮੈਂ ਆਉਂਗਾ ਹੋਰ ਬਸ ਕੀ ਹੋਵਾਂਗੇ ਆਪਾਂ ਦੋਈ ਹੋਵਾਂਗੇ ਚਲੋ 1 ਮਿੰਟ ਠਹਿਰੋ ਇੱਕ ਇੱਕ ਕਰਕੇ ਹਾਂ ਨਾ ਦੱਸੀ ਚਲੋ ਹੁਣ 1 ਮਿੰਟ ਠਹਿਰੋ ਵੀਰ ਜੀ 1 ਮਿੰਟ ਵੀਰ ਜੀ ਠਹਿਰੋ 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 ਤੁਹਾਡੇ ਘਟੋ ਘੜ ਜਿੱਡਾ ਟਾਬੇ ਦਾ ਸਹਜ ਆ ਘਟੋ ਘੜ 10 ਕਮਰੇ ਕੈਮਰੇ ਵੀਡੀਓ ਵਿਦ ਆਡੀਓ ਮਾਈਕ ਲੱਗੂਗੇ ਮੈਂ ਲਵਾਉਂਗਾ ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ 1 ਮਿੰਟ ਸੁਣ ਲਓ ਬੇਨਾ ਮੈਂ ਲਵਾਉਂਗਾ ਜਦ ਸੁਣ ਲਓ ਸੁਣ ਲਓ ਸੁਣ ਲਓ ਸੁਣ ਕੇ ਹਾਂ ਨਾ ਜਵਾਬ ਦਿਓ ਬਸ ਬਾਹਰ ਤੋਂ ਲੈ ਕੇ ਅੰਦਰ ਤੱਕ ਟੇਬਲ ਤੱਕ ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ ਮੈਂ ਕਹਿੰਦਾ ਮੈਂ ਲਵਾਉਂਗਾ ਚਲੋ ਬਸ ਮੇਰੀ ਤੀਜੀ ਚੀਜ਼ ਬਿਨਾ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ ਜੇ ਜੇ ਕੋਈ ਮੰਗਦਾ ਰੇਟ ਦੱਸ ਕੇ ਦੱਸੋ ਇੱਕ ਮਿੰਟ ਛੋਟੀ ਜਿਹੀ ਬੇਨਤੀ ਸੌਲਡਰ ਹਾਂ ਜਨਾ ਜਵਾਬ ਦੇ ਦਿੰਦਾ ਮੈਂ ਤੁਹਾਡੀ ਗੱਲ ਮੰਨ ਲਈ ਸਾਰੀ ਗੱਲ ਮੰਨ ਲਈ ਇਹ ਵੀ ਗੱਲ ਮੰਨ ਲਈ ਅੰਦਰ ਆ ਕੇ ਦੋ ਆ ਕੇ ਸਾਰਾ ਬਲਵਈਆ ਬਹਿ ਜਾਂਦੇ ਆ ਉਹ ਕਹਿਤਾ ਰਿਹਾ ਆਡੀਓ ਵੀਡੀਓ ਲਾਓ ਇੱਕ ਮਿੰਟ ਸੌਲਡਰ ਤੁਸੀਂ ਵੀਡੀਓ ਕਹਿਤਾ ਆ ਆਡੀਓ ਵੀਡੀਓ ਲਾਓ ਗੱਲ ਖਤਮ ਤੁਸੀਂ ਵੀ ਸਾਬਰ ਹੋ ਗਾਹਕ ਵੀ ਸਾਬਰ ਰਹਿਣਗੇ ਅਗਲਾ ਦਵੇ ਸਾਡਾ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਆ ਜਿੰਨੀ ਹੁੰਦੀ ਬਿਲਕੁਲ ਹੁੰਦੀ ਹੁਣ ਤੁਹਾਡੇ ਕੋਲ ਇੱਕ ਮਿੰਟ ਠਹਿਰੋ ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਇੱਕ ਮਿੰਟ ਠਹਿਰੋ ਹੋਣੀ ਭਾਜੀ ਆਖਰੀ ਦੱਸਿਓ ਆਖਰੀ ਮੌਕਾ ਤੁਹਾਡੇ ਕੋਲ ਛੱਡੋ ਸ਼ਰਤਾਂ ਤੁਸੀਂ ਮੰਨ ਲਈਆਂ ਗੁਰੂ ਸਾਹਿਬ ਦੀ ਜੁਰੀ ਚ ਸੰਗਤ ਕੋਲੋਂ ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਕਾਂ ਵਾਸਤੇ ਆਪਣਾ ਵਿਵਹਾਰ ਤੇ ਵਿਵਹਾਰ ਸੁਧਾਰੂਗੇ ਮੈਂ ਮਾਫੀ ਮੰਗ ਲਉ ਨਹੀਂ ਨਾ ਤੁਹਾਨੂੰ ਕੋਈ ਸ਼ਿਕਾਇਤ ਆ ਕਿ ਮਿੱਟੀ ਦਾ ਤੇਲ ਪਾ ਕੇ ਡੱਬਾ ਖੁਕ ਦਿਓ ਚਲੋ ਮਾਫੀ ਮੰਗ ਲਓ ਗੁਰੂ ਸਾਹਿਬ ਹੋਰ ਦੱਸੋ ਚਲੋ ਗੁਰੂ ਸਾਹਿਬ ਕੋ ਮਾਫੀ ਮੰਗਣੀ ਮੰਗੋ ਮਾਗ ਲੈਣਾ ਪਰ ਪਹਿਲਾਂ ਇੱਕ ਵਾਰੀ ਮਾਰੋ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗਣਾ ਹੀ ਹੈ ਕੋਈ ਗੱਲ ਨਹੀਂ ਫਿਰ ਚੁਕਾ ਕੇ ਮਾਫੀ ਮੰਗ ਨਹੀਂ ਨਹੀਂ ਪਹਿਲਾਂ ਮਾਫੀ ਮੰਗ ਲਓ ਫਿਰ ਪਤਾ ਠਿਕ ਲਓ ਗੁਰੂ ਸਾਹਿਬ ਕਿਹਦੀ ਮਾਫੀ ਮੰਗਣੀ ਮੰਗ ਲਓ ਮੰਗੋ ਮਾਫੀ ਬੌਧਿਕ ਤੋਂ ਵੀ ਮੰਗਾ ਹੁਣ ਇੱਕ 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 ਬੇਨਤੀ ਜ਼ਰੂਰ ਹੈ ਮੀਡੀਆ ਨੂੰ ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ ਉਹਦਾ ਧਿਆਨ ਰੱਖਿਓ ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ ਹੁਣ ਇਹ ਸਾਡੀਆਂ ਰੌ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ ਜਨਤਕ ਕਚਹਿਰੀ ਚ ਬੰਦਾ ਆਇਆ ਸੰਗਤ ਅੱਗੇ ਝੁਕਿਆ ਗੁਰੂ ਅੱਗੇ ਝੁਕਿਆ ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਦੂਜੇ ਨਾਲ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ ਚ ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣਦਾਰ ਬਾਜੀ ਬਾਸ ਠੀਕ ਹੈ ਜੀ ਇਹ ਆ ਲੋ ਵਰਤ ਲਓ ਇੱਕ ਵਾਰ ਨਾ ਦੇਣਾ ਤੂੰ ਵੀ ਟੇਕ ਲਓ ਨਹੀਂ ਹੋਗੇ ਨਾਲੇ ਮੱਥਾ ਟੇਕ ਲਓ ਗੁਰੂ ਸੰਗਤ ਕੋਲੋਂ ਤੁਸੀਂ ਮਾਈ ਵੰਗ ਲਈ ਹੈ ਹੁਣ ਕਿਸੇ ਬੰਦੇ ਕੋਲੋਂ ਜਾਂ ਥਲੀ ਸਾਹਿਬ ਕੋਲੋਂ ਮਾਫੀ ਮੰਗਣ ਦੀ ਲੋੜ ਨਹੀਂ ਅਸੀਂ ਤਾਂ ਬੰਦਾ ਬੰਦਾ ਇੰਪੋਰਟੈਂਟ ਨਹੀਂ ਹੈ ਇੱਥੇ ਮਾਫੀ ਮੰਗ ਲਈ ਸੀ ਸਰ ਮੱਥਾ ਟੇਕੋ ਜੀ ਟੋੜਾ ਇੱਕ ਉਹ ਜਿਹੜਾ ਮੁੰਡਾ ਬੈਠ ਰਿਹਾ ਸੀ ਉਹ ਕਿੱਥੇ ਹੈ ਜੀ ਕਿੱਥੇ ਹੈ ਸ਼ਾਇਦ ਹੈਗਾ ਕਿ ਨਹੀਂ ਬਾਪੂ ਆ ਗਿਆ ਬਾਦ ਬੇਡਾ ਆ ਗਿਆ ਚਲੋ ਅੰਦਰ ਮੇਰੀ ਗੱਲ ਸੁਣੋ ਕੰਮ ਨਹੀਂ ਛੋਟੀ ਬੇਦੀ ਨੈ ਸਰਾਜ ਜੀ ਮਾਫੀ ਵਿੱਚ ਜਿਹੜਾ ਉਹਦਾ ਪੋਤਾ ਸੀ ਉਹ ਸਭ ਤੋਂ ਉਹਦਾ ਪਤਾ ਹੈ ਦੱਸੋ ਜੀ ਕਿੱਥੇ ਹੈਗਾ ਮੁੰਡਾ ਜਿਹੜੇ ਪਰਦੇ ਉੱਤੇ ਲਿਖੇ ਹੋਣੇ ਬੁਲਾ ਲੈਨੇ ਹਾਦਰ ਬਾਕੀ ਬਹਿ ਜਾਓ ਜਦ ਤੱਕ ਜੀ ਹੁਣ ਤੁਸੀਂ ਬੇਟੇ ਨੂੰ ਬੁਲਾਓ ਪਾਜੀ ਕੋਈ ਮਾਫੀ ਨਹੀਂ ਬੁਲਾ ਲਓ ਬੁਲਾ ਲਓ ਬੁਲਾਓ ਬਾਈ ਪਿੱਟ ਨਾ ਕਰੋ ਪਿੱਟ ਨਾ ਕਰੋ ਮੈਂ ਤਾਂ ਪਿੱਟ ਨਾ ਕਰੋ ਉਧਰ ਪਿੱਟ ਨਾ ਪਹੁੰਚ ਹੁਣ ਆਪਾਂ ਇੱਕ ਵਾਰੀ ਥੋੜਾ ਜਿਹਾ ਸਾਇਲੈਂਸ ਕਰ ਲਈਏ ਜੀ ਬੇਟੇ ਨੂੰ ਬੁਲਾ ਲਓ ਚਲੋ ਨਹੀਂ ਮਾਫੀ ਬਾਹਰ ਮੰਗਣੀ ਕੋਈ ਗੱਲ ਨਹੀਂ ਅੰਦਰ ਲਿਆਵਾ ਉਸ ਟਾਈਮ ਲੀ ਅਮਕ ਇੱਥੇ ਜਦੋਂ ਬੇਟਾ ਆਊਗਾ ਉਹਨੂੰ ਸੰਗਤ ਚ ਲੈਵਾਂਗੇ ਮਹਾਰਾਜੀ ਜੁਰੀ ਚ ਹੁਣ ਰਹਿਰਸ ਦਾ ਟਾਈਮ ਹੋਣਾ ਲਾ ਆਪਾਂ ਦਰਬਾਰ ਹਾਲ ਕਿਰਪਾ ਕਰਕੇ ਜਿਨ੍ਹਾਂ ਨੇ ਨਿਤਨੇਮ ਸੁਣਨਾ ਹੈ ਇਕਾਗਰਤਾ ਨਾਲ ਉਹ ਬੈਠ ਜਾਓ ਜਿਹੜੇ ਸਿਰਫ ਮਸਲੇ ਲਈ ਆਏ ਆ ਆਪਾਂ ਉਹ ਬੇਟਾ ਆਊਗਾ ਮਹਾਰਾਜੀ ਜੁਰੀ ਚ ਆ ਕੇ ਅੰਦਰ ਮਾਫੀ ਮੰਗ ਲੂਗਾ ਗੁਰੂ ਸਾਹਿਬ ਕੋਲੋਂ ਵੀ ਸੰਗਤ ਕੋਲੋਂ ਵੀ ਉਹਨੂੰ ਰਿਕਾਰਡ ਮਾਈਕ ਕਰਨਾ ਤੁਸੀਂ ਦੂਰੋਂ ਕਰ ਲਿਓ ਮਾਈਕ ਨਹੀਂ ਹੋਣ ਲੱਗਣਾ ਹੁਣ ਰਹਿਰਸ ਦਾ ਟਾਈਮ ਹੈ ਠੀਕ ਹੈ ਬਾਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਇਹਨੂੰ ਪੰਜਾਂ ਸਿੰਘਾਂ ਦਾ ਫਾਈਨਲ ਫੈਸਲਾ ਨਾ ਸਮਝਿਆ ਅਜੇ ਪੂਰੀ ਤਰ੍ਹਾਂ ਫਾਈਨਲ ਨਹੀਂ ਹੋਇਆ ਅਜੇ ਗੱਲ ਸਾਰੀ ਵਿੱਚ ਹੀ ਲਟਕ ਰਹੀ ਹੈ ਜਿਹੜੇ ਹੈਗੇ ਪੂਰੇ ਇਹਨਾਂ ਦੇ ਨਾਲ ਦੋਸ਼ੀ ਜਿਹੜੇ ਬੇਟੇ ਇਹਨਾਂ ਦੇ ਜੋ ਕੋਈ ਸਾਰੇ ਹਾਜ਼ਰ ਹੋਣਗੇ ਫਿਰ ਅਸੀਂ ਦੇਖਦੇ ਹਾਂ ਹਰਰਾ ਸਾਹਿਬ ਦਾ ਟਾਈਮ ਹੈ ਆਪਾਂ ਬਾਹਰ ਨੂੰ ਚੱਲੀਏ ਫਿਰ ਆਪਾਂ ਉਸ ਤੋਂ ਬਾਅਦ ਦੇਖਦੇ ਹਾਂ ਇਹ ਇਹ ਪੂਰਾ ਮਾਈਕ ਨਹੀਂ ਲੱਗੂਗਾ ਇਦਾਂ ਹੀ ਗੱਲ ਹੋਏਗੀ ਅਜੇ ਇਹਨਾਂ ਦਾ ਵੀ ਜਿਹੜਾ ਇੱਕ ਬੰਦਾ ਇਹਨਾਂ ਨੂੰ ਐਡੀਟਿਵ ਉਹਦਾ ਹੀ ਆ ਇਹਨਾਂ ਦਾ ਕੋਈ ਮੈਨੂੰ ਨਹੀਂ ਲੱਗਦਾ ਫਰਕ ਪਿਆ ਇਹ ਅੰਦਰੋਂ ਥੋੜਾ ਜਿਹਾ ਫਰਕ ਆ ਇਹ ਤਾਂ ਆਪਣੇ ਸਮਝੌਦੇ ਰਹੇ ਨੇ ਇਹ ਕੋਈ ਗਲਤੀ ਨਹੀਂ ਮਾਦਾ ਤੇ ਆਪਾਂ ਇਹ ਹਜੇ ਹਜੇ ਫਾਈਨਲ ਫਾਈਨਲ ਕੋਈ ਫੈਸਲਾ ਨਹੀਂ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਮੇਰੀ ਬੇਨਤੀ ਆ ਵੀ ਇਹਨਾਂ ਨੂੰ ਹੁਣ ਕੋਈ ਵੀ ਬੰਦਾ ਆਪਣੇ ਤੌਰ ਤੇ ਸੰਖਤੀ ਰੂਪ ਚ ਸਵਾਲ ਜਵਾਬ ਨਾ ਕਰੇ ਆਉਣਗੇ ਗੁਰੂ ਸਾਹਿਬ ਕੋਲੋਂ ਉਹ ਕਰੇਗਾ